Punjab ਦੇ ਵਿੱਚ ਬਹੁਤ ਸਾਰੀਆਂ ਅਜਿਹੀਆਂ ਸੀਟਾਂ ਨੇ ਲੋਕ ਸਭਾ ਦੀਆਂ, ਜਿੱਥੇ ਪਾਰਟੀਆਂ ਵੱਲੋਂ ਉਮੀਦਵਾਰਾਂ ਦੇ ਐਲਾਨ ਤੋਂ ਬਾਅਦ ਪਾਰਟੀ ਅੰਦਰ ਬਗਾਵਤ ਦੇਖਣ ਨੂੰ ਮਿਲ ਰਹੀ ਹੈ। ਹੋ ਸਕਦਾ ਹੈ ਕਿ ਇਹ ਬਗਾਵਤ ਆਉਣ ਵਾਲੇ ਦਿਨਾਂ ਵਿੱਚ ਖੁੱਲ੍ਹ ਕੇ ਸਾਹਮਣੇ ਆਵੇ ਤੇ ਇੱਕ ਵੱਡਾ ਰੂਪ ਧਾਰ ਲਵੇ। ਹੁਣ ਗੱਲ ਕਰਾਂਗੇ ਚੰਡੀਗੜ੍ਹ ਦੀ, ਜਿੱਥੇ ਕਾਂਗਰਸ ਪਾਰਟੀ ਦੇ ਅੰਦਰ ਵੱਡੀ ਫੁੱਟ ਦੇਖਣ ਨੂੰ ਮਿਲ ਰਹੀ ਹੈ। ਉਸ ਦੇ ਕਾਰਨ ਕੀ ਨੇ, ਉਹ ਵੀ ਤੁਹਾਨੂੰ ਦੱਸਦੇ ਹਾਂ, ਕਿਉਂਕਿ ਉਹ ਵੀ ਟਿਕਟ ਦੇ ਨਾਲ ਹੀ ਜੁੜੇ ਹੋਏ ਨੇ। ਦਰਅਸਲ ਕਾਂਗਰਸ ਵੱਲੋਂ ਚੰਡੀਗੜ੍ਹ ਤੋਂ ਮਨੀਸ਼ ਤਿਵਾੜੀ ਨੂੰ ਟਿਕਟ ਦਿੱਤੇ ਜਾਣ ਤੋਂ ਬਾਅਦ ਪਾਰਟੀ ਦੇ ਸਥਾਨਕ ਇਕਾਈ ਦੇ ਵਿੱਚ ਫੁੱਟ ਨਜ਼ਰ ਆ ਰਹੀ ਹੈ। ਤਿਵਾੜੀ ਨੂੰ ਚੋਣ ਮੈਦਾਨ ਦੇ ਵਿੱਚ ਉਤਾਰੇ ਜਾਣ ਤੇ 4 ਵਾਰ ਸੰਸਦ ਮੈਂਬਰ ਤੇ 2 ਵਾਰ ਕੇਂਦਰੀ ਮੰਤਰੀ ਰਹੇ ਪਵਨ ਕੁਮਾਰ ਬਾਂਸਲ ਵੀ ਨਾਰਾਜ਼ ਦਿਖਾਈ ਦੇ ਰਹੇ ਨੇ। ਇਸੇ ਦੇ ਚੱਲਦਿਆਂ ਚੰਡੀਗੜ੍ਹ ਮਹਿਲਾ ਕਾਂਗਰਸ ਦੀ ਪ੍ਰਧਾਨ ਦੀਪਾ ਦੁਬੇ ਅਤੇ ਹਾਫਿਜ਼ ਅਨਵਰ ਉਲ ਹੱਕ ਦੇ ਵਿੱਚ 3 ਦਰਜਨ ਦੇ ਕਰੀਬ ਕਾਂਗਰਸੀ ਵਰਕਰਾਂ ਨੇ ਆਪਣੇ ਅਹੁਦਿਆਂ ਤੋਂ ਅਸਤੀਫੇ ਦੇ ਦਿੱਤਾ ਹੈ। ਚੰਡੀਗੜ੍ਹ ਦੇ ਉਮੀਦਵਾਰ ਐਲਾਨੇ ਜਾਣ ਮਗਰੋਂ ਮਨੀਸ਼ ਤਿਵਾੜੀ ਪਹਿਲੀ ਵਾਰ ਚੰਡੀਗੜ੍ਹ ਦੇ ਸੈਕਟਰ 35 ਸਥਿਤ ਕਾਂਗਰਸ ਦਫ਼ਤਰ ਪਹੁੰਚੇ, ਜਿੱਥੇ ਰੱਖੇ ਗਏ ਸਮਾਗਮ ਵਿੱਚ ਚੰਡੀਗੜ੍ਹ ਕਾਂਗਰਸ ਦੇ ਪ੍ਰਧਾਨ HL Lucky, ਸਾਬਕਾ ਪ੍ਰਧਾਨ ਸੁਭਾਸ਼ ਚਾਵਲਾ ਅਤੇ ਰਜਿੰਦਰ ਸਿੰਘ ਬਡਹੇੜੀ ਸਣੇ ਵੱਡੀ ਗਿਣਤੀ ਆਗੂਆਂ ਨੇ ਸ਼ਮੂਲੀਅਤ ਕੀਤੀ, ਪਰ ਪਵਨ ਕੁਮਾਰ ਬਾਂਸਲ ਗੈਰ ਹਾਜ਼ਰ ਰਹੇ। ਉਹਨਾਂ ਦੀ ਗੈਰ ਹਾਜ਼ਰੀ ਤੇ ਸਾਰਿਆਂ ਨੇ ਸਵਾਲ ਚੁੱਕੇ। ਚੰਡੀਗੜ੍ਹ ਮਹਿਲਾ ਕਾਂਗਰਸ ਦੀ ਪ੍ਰਧਾਨ ਦੀਪਾ ਦੁਬੇ ਨੇ ਕਿਹਾ ਕਿ ਕਾਂਗਰਸ ਵੱਲੋਂ ਪਵਨ ਕੁਮਾਰ ਬਾਂਸਲ ਨੂੰ ਅਣਗੌਲਿਆ ਕਰਨਾ ਗਲਤ ਹੈ ਤੇ ਜਿਹੜਾ ਕਾਂਗਰਸੀ ਵਰਕਰਾਂ ਨੇ ਚੰਡੀਗੜ੍ਹ ਦੇ ਪ੍ਰਧਾਨ HS Lucky ਤੇ ਤਿੱਖਾ ਹਮਲਾ ਬੋਲਦਿਆਂ ਕਿਹਾ ਹੈ ਕਿ ਲੱਕੀ ਵੱਲੋਂ ਵਰਕਰਾਂ ਨਾਲ ਪੱਖਪਾਤ ਕੀਤਾ ਜਾ ਰਿਹਾ ਹੈ। ਇਸ ਦੌਰਾਨ ਪਾਰਟੀ ਤੋਂ ਨਾਰਾਜ਼ ਕਾਂਗਰਸੀ ਵਰਕਰਾਂ ਨੇ ਲੱਕੀ ਖਿਲਾਫ ਨਾਅਰੇਬਾਜ਼ੀ ਕੀਤੀ ਅਤੇ ਚੰਡੀਗੜ੍ਹ ਕਾਂਗਰਸ ਦਾ ਪ੍ਰਧਾਨ ਬਦਲਣ ਦੀ ਮੰਗ ਕੀਤੀ। ਯਾਨੀ ਕਿ ਜਦੋਂ ਟਿਕਟ ਦਾ ਐਲਾਨ ਹੁੰਦਾ ਹੈ ਤੇ ਉਦੋਂ ਬਹੁਤ ਕੁਝ ਪਾਰਟੀ ਨੂੰ ਦੇਖਣਾ ਪੈਂਦਾ ਹੈ, ਪਰ ਜਦੋਂ ਅਜਿਹਾ ਕੁਝ ਹੁੰਦਾ ਹੈ ਕਿ ਜਿਸ ਉਮੀਦਵਾਰ ਤੇ ਜ਼ਿਆਦਾਤਰ ਵਰਕਰਾਂ ਦੀਆਂ ਨਜ਼ਰਾਂ ਹੋਣ, ਉਸ ਨੂੰ ਟਿਕਟ ਨਾ ਮਿਲੇ, ਉਸ ਨੂੰ ਅਣਗੌਲਿਆ ਕੀਤਾ ਜਾਵੇ, ਤਾਂ ਫਿਰ ਸਵਾਲ ਵੀ ਉੱਠਣੇ ਲਾਜ਼ਮੀ ਹੁੰਦੇ ਨੇ, ਜਿਸ ਤਰੀਕੇ ਨਾਲ ਦੇਖਣ ਨੂੰ ਮਿਲਿਆ ਹੈ। ਤਾਂ ਇਸ ਦਾ ਚੋਣਾਂ ਵਿੱਚ ਵੀ ਪਿੱਛੇ ਦੇਖਿਆ ਗਿਆ ਕਿ ਸਿੱਧੇ ਤੌਰ ਤੇ ਪਾਰਟੀਆਂ ਨੂੰ ਨੁਕਸਾਨ ਵੀ ਝੱਲਣਾ ਪਿਆ ਹੈ, ਕਿਉਂਕਿ ਪਾਰਟੀ ਨੇ ਸਾਰੇ ਹਾਲਾਤ ਦੇਖਣੇ ਹੁੰਦੇ ਨੇ ਆਪਣੇ ਜਿੱਥੇ ਟਿਕਟ ਦੇਣੀ ਹੁੰਦੀ ਹੈ ਉਸ ਕਨਸਟੀਚੁਐਂਸੀ ਦੇ ਵਿੱਚ ਕਿ ਉੱਥੇ ਹਾਲਾਤ ਕੀ ਨੇ, ਲੋਕ ਕਿਹੜੇ ਲੀਡਰ ਨੂੰ ਚਾਹੁੰਦੇ ਨੇ, ਤਾਂ ਉਸ ਨੂੰ ਟਿਕਟ ਦਿੱਤਾ ਜਾਂਦਾ ਹੈ। ਕਿਸ ਦਾ ਆਧਾਰ ਹੈ, ਕਿਸ ਦਾ ਨਾਮ ਹੈ, ਕਿਸ ਦਾ ਪ੍ਰਭਾਵ ਹੈ। ਪਰ ਬਾਅਦ ਵਿੱਚ ਅਜਿਹਾ ਦੇਖਣ ਨੂੰ ਮਿਲਦਾ ਹੈ ਕਿ ਉੱਥੋਂ ਦੇ ਵਰਕਰ ਨੇ ਜਿਹੜੇ ਉਸ ਪਾਰਟੀ ਨਾਲ ਸੰਬੰਧਿਤ, ਜੇਕਰ ਉਹ ਨਾਰਾਜ਼ ਹੋਣ ਤਾਂ ਵੋਟਾਂ ਵਿੱਚ ਨੁਕਸਾਨ ਵੀ ਝੱਲਣਾ ਪੈਂਦਾ। ਤਾਂ ਚੰਡੀਗੜ੍ਹ ਵਿੱਚ ਹੁਣ ਜੇ ਵਿਰੋਧ ਹੋ ਰਿਹਾ ਹੈ ਤਾਂ ਦੇਖਣਾ ਹੋਵੇਗਾ ਕਿ ਅੱਗੇ ਆਉਣ ਵਾਲੇ ਦਿਨਾਂ ਵਿੱਚ ਕਾਂਗਰਸ ਪਾਰਟੀ ਨੂੰ ਇਸ ਦਾ ਕਿੰਨਾ ਕੁ ਨੁਕਸਾਨ ਹੁੰਦਾ ਨਜ਼ਰ ਆਏਗਾ, ਕਿਉਂਕਿ ਸਥਿਤੀ ਅਜਿਹੀ ਬਣੀ ਹੋਈ ਹੈ ਕਿ ਹੁਣ ਉਮੀਦਵਾਰ ਦਾ ਜਿਹੜਾ ਵਿਰੋਧ ਹੈ ਜਿਹੜਾ ਉਹ ਦੇਖਣ ਨੂੰ ਮਿਲਿਆ। ਹਾਲਾਂਕਿ ਥੋੜੀ ਬਹੁਤੀ ਫੁੱਟ ਦੇਖਣ ਨੂੰ ਮਿਲੀ ਹੈ, ਪਰ ਆਉਣ ਵਾਲੇ ਦਿਨਾਂ ਦੇ ਵਿੱਚ ਇੱਕ ਵੱਡਾ ਰੂਪ ਵੀ ਧਾਰ ਸਕਦੀ ਹੈ। ਜਿਸ ਤਰੀਕੇ ਨਾਲ ਉਹ ਵਰਕਰਾਂ ਵੱਲੋਂ ਅਸਤੀਫੇ ਵੀ ਦਿੱਤੇ ਗਏ ਨੇ, 3 ਦਰਜਨ ਦੇ ਕਰੀਬ ਕਾਂਗਰਸੀ ਵਰਕਰਾਂ ਨੇ ਆਪਣੇ ਅਹੁਦਿਆਂ ਤੋਂ ਅਸਤੀਫੇ ਦਿੱਤੇ ਨੇ, ਕਿਉਂਕਿ ਉਹ ਜਿਹੜੇ ਤਿਵਾੜੀ ਨੂੰ ਚੋਣ ਮੈਦਾਨ ਵਿੱਚ ਉਤਾਰੇ ਜਾਣ ਦੇ ਉੱਤੇ ਨਾਰਾਜ਼ ਨੇ, ਕਿਉਂਕਿ ਕੇਂਦਰੀ ਮੰਤਰੀ ਰਹੇ ਪਵਨ ਕੁਮਾਰ ਬਾਂਸਲ ਵੀ ਨਾਰਾਜ਼ ਦਿਖਾਈ ਦੇ ਰਹੇ ਨੇ ਕਿ ਟਿਕਟ ਹੈ ਜਿਹੜੀ ਉਹਨਾਂ ਨੂੰ ਕਿਉਂ ਦਿੱਤੀ ਗਈ ਹੈ। ਪਰ ਉਧਰ ਜੇਕਰ ਗੱਲ ਕੀਤੀ ਜਾਵੇ ਤਾਂ ਮਨੀਸ਼ ਤਿਵਾੜੀ ਦੀ, ਉਹਨਾਂ ਨੇ ਵੱਲੋਂ ਕਿਹਾ ਗਿਆ ਕਿ ਨਾਰਾਜ਼ ਵਰਕਰਾਂ ਨੂੰ ਛੇਤੀ ਮਨਾ ਲਿਆ ਜਾਊਗਾ। ਪਰ ਕੀ ਨਾਰਾਜ਼ ਵਰਕਰ ਨੇ ਜਿਹੜੇ ਉਹ ਵਾਕਈ ਮੰਨ ਜਾਣਗੇ? ਕਿਉਂਕਿ ਮਸਲਾ ਟਿਕਟ ਦਾ ਸੀ, ਟਿਕਟ ਤੋਂ ਬਾਅਦ ਕੀ ਉਹ ਮੰਨਣਗੇ ਜਾਂ ਫਿਰ ਅਜਿਹੇ ਹਾਲਾਤ ਬਣਨਗੇ ਜਿਹੜੇ ਕਿ 2022 ਵਿੱਚ ਵੀ ਬਣੇ? ਉਸ ਵਕਤ ਵੀ ਅਜਿਹੇ ਉਮੀਦਵਾਰਾਂ ਨੂੰ ਕੁਝ ਪਾਰਟੀਆਂ ਵੱਲੋਂ ਟਿਕਟ ਦਿੱਤਾ ਗਿਆ, ਜਿਸ ਤੋਂ ਲੈ ਕੇ ਦੂਜੇ ਉਮੀਦਵਾਰ ਜਿਹੜੇ ਵਰਕਰ ਸੀਗੇ ਉਹ ਨਾਰਾਜ਼ ਦਿਖਾਈ ਦਿੱਤੇ, ਤਾਂ ਉਸ ਦਾ ਵੱਡਾ ਖਮਿਆਜਾ ਵੀ ਸਿਆਸੀ ਪਾਰਟੀਆਂ ਨੂੰ ਭੁਗਤਣਾ ਪਿਆ। ਪਰ ਲੋਕ ਸਭਾ ਚੋਣਾਂ 'ਚ ਵੀ ਬਹੁਤ ਸਾਰੀਆਂ ਸੀਟਾਂ ਤੇ ਅਜਿਹੇ ਹਾਲਾਤ ਬਣੇ ਹੋਏ ਨੇ, ਭਾਵੇਂ ਗੱਲ ਕਾਂਗਰਸ ਦੀ ਕਰੀਏ ਜਾਂ ਦੂਜੀਆਂ ਪਾਰਟੀਆਂ ਦੀ, ਤਾਂ ਜਿਹੜੇ ਵਰਕਰ ਨੇ, ਵੱਡਾ ਕਹਿ ਲਈਏ ਕਿ ਇੱਕ ਵੱਡੇ ਗਰੁੱਪ ਨੇ ਵਰਕਰਾਂ ਦੇ, ਉਹ ਨਾਰਾਜ਼ ਜ਼ਰੂਰ ਦਿਖਾਈ ਦੇ ਰਹੇ ਨੇ ਕਿ ਇੱਥੇ ਟਿਕਟ ਦਾ ਹੱਕਦਾਰ ਕੋਈ ਹੋਰ ਸੀ, ਪਰ ਟਿਕਟ ਕਿਸੇ ਹੋਰ ਨੂੰ ਦੇ ਦਿੱਤਾ ਜਾਂਦਾ ਹੈ। ਪਾਰਟੀ ਵੱਲੋਂ ਅਜਿਹਾ ਕਿਉਂ ਕੀਤਾ ਜਾਂਦਾ ਹੈ? ਮਿਹਨਤ ਕਰਨ ਵਾਲੇ ਜਿਹੜੇ ਉੱਥੋਂ ਦੇ ਇਲਾਕੇ ਨਾਲ ਸੰਬੰਧਿਤ ਲੀਡਰ ਨੇ, ਉਹਨਾਂ ਨੂੰ ਅਣਗੌਲਿਆ ਕਿਉਂ ਕੀਤਾ ਜਾਂਦਾ? ਸਵਾਲ ਜ਼ਰੂਰ ਉੱਠਦੇ ਨੇ। ਪਰ ਕਾਂਗਰਸ ਪਾਰਟੀ ਅੰਦਰ ਕੀ ਹਾਲਾਤ ਰਹਿਣਗੇ 2024 ਦੀਆਂ ਲੋਕ ਸਭਾ ਚੋਣਾਂ ਤੋਂ ਪਹਿਲਾਂ, ਜਾਣੀ ਕਿ ਵੋਟਾਂ ਤੋਂ ਪਹਿਲਾਂ, ਤਾਂ ਉਸ ਦਾ ਜ਼ਿਕਰ ਵੀ ਤੁਹਾਡੇ ਨਾਲ ਕਰਦੇ ਰਹਾਂਗੇ। ਦਿਓ ਇਜਾਜ਼ਤ, ਧੰਨਵਾਦ।